ਇੱਕ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal, ਇੰਚਾਰਜ ਮਨੀਸ਼ ਸਿਸੋਦੀਆ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਆਗਾਮੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਹੀ ਪੰਜਾਬ ਦੇ ਸੁਪਰ ਸੀਐਮ ਨੇ, ਗ੍ਰਹਿ ਮੰਤਰਾਲੇ ਦੇ ਵਿੱਚ ਵੀ ਇੰਟਰਫੇਅਰ ਕਰ ਰਹੇ ਨੇ। ਜੋ ਕੁਝ ਵੀ ਕਾਰਵਾਈਆਂ ਹੋ ਰਹੀਆਂ ਨੇ ਵਿਧਾਇਕਾਂ ਤੇ ਮੰਤਰੀਆਂ ਤੇ, ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਵੱਲੋਂ ਕੀਤੀਆਂ ਜਾਂਦੀਆਂ ਨੇ। ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਤੇ ਤਸ਼ੱਦਦ ਕਿਉਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਵੱਲੋਂ? ਅੱਜ ਸਿੱਧੇ ਹੋ ਗਏ ਮੌਜੂਦਾ ਵਿਧਾਇਕ, ਕਹਿੰਦਾ ਹੈ ਜਿੰਨਾ ਮਰਜ਼ੀ ਤਸ਼ੱਦਦ ਕਰ ਲਓ, 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਤੁਸੀਂ ਤੇਲ ਵੀ ਵੇਖ ਲੈਣਾ ਤੇ ਤੇਲ ਦੀ ਧਾਰ ਵੀ ਵੇਖ ਲੈਣਾ। ਤੁਹਾਨੂੰ ਦੱਸਾਂਗਾ ਕਿ ਪਾਰਟੀਬਾਜ਼ੀ ਹੁੰਦੀ ਕੀ ਹੈ ਤੇ ਆਪਣੇ ਵਿਧਾਇਕਾਂ ਤੇ ਜਿਨ੍ਹਾਂ ਨੇ ਮੋਟੀਆਂ ਫੰਡਾਂ ਦਿੱਤੀਆਂ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਲਈ ਦਿਨ ਪਰ ਰਾਤ ਇੱਕ ਕੀਤਾ, ਜਿਨ੍ਹਾਂ ਨੇ ਪਸੀਨਾ ਆਪਣਾ ਬਹਾ ਕੇ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕੀਤਾ ਪੰਜਾਬ ਦੇ ਵਿੱਚ, ਉਸ ਵਿਧਾਇਕ ਤੇ ਇੰਨਾ ਤਸ਼ੱਦਦ, ਇੰਨੀ ਬੇਰਹਿਮੀ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਆਖਰਕਾਰ ਚਾਹੁੰਦੇ ਕੀ ਨੇ? ਦਿੱਲੀ ਦੇ ਲਾਲੇ ਨੂੰ ਦੱਸਿਆ ਜਾਵੇਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ। ਕਹਿੰਦੇ ਨੇ ਕਿ ਸਾਲ ਕੁ ਰਹਿ ਗਿਆ, ਮੇਰੀ ਘਰਵਾਲੀ ਦੇ ਪੰਜ ਆਪਰੇਸ਼ਨ ਹੋ ਗਏ ਨੇ, ਉਹਨੂੰ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ ਘਰ ਦੇ ਵਿੱਚੋਂ। ਮੇਰਾ ਲੜਕਾ ਫਰਾਰ, ਮੇਰੀ ਮਾਤਾ ਫਰਾਰ, ਮੇਰੀ ਧੀ ਫਰਾਰ, ਜਿੱਥੇ ਉੱਥੇ ਕਰੋੜਾਂ ਰੁਪਏ ਮੈਂ ਉਹਨਾਂ ਦੀ ਪੜ੍ਹਾਈ ਤੇ ਲਾਏ। ਇਹ ਸਿਲਾ ਮਿਲਿਆ ਮੈਨੂੰ ਆਮ ਆਦਮੀ ਪਾਰਟੀ ਵੱਲੋਂ ਚੋਣ ਲੜਨ ਦਾ। 38,000 ਤੋਂ ਪਲੱਸ ਵੋਟਾਂ ਦੇ ਨਾਲ ਮੈਂ ਜਿੱਤਿਆ ਹਾਂ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਹਰਮੀਤ ਸਿੰਘ ਪਠਾਨ ਮਾਜਰਾ ਦੀ। ਹਰਮੀਤ ਸਿੰਘ ਪਠਾਨ ਮਾਜਰਾ ਤੇ ਐਨੇ ਕੁ ਪਰਚੇ, ਐਨੀਆਂ ਕੁ ਧਾਰਾਵਾਂ ਆਇਦ ਦਰਜ ਕਰ ਦਿੱਤੀਆਂ ਗਈਆਂ ਨੇ ਕਿ ਹਰਮੀਤ ਸਿੰਘ ਪਠਾਨ ਮਾਜਰਾ ਜੇਕਰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਏ ਜਾਂਦੇ ਨੇ ਤਾਂ ਉਹਨਾਂ ਦਾ ਜੇਲ੍ਹ ਦੇ ਵਿੱਚੋਂ ਲਗਭਗ ਆਉਣਾ ਮੁਸ਼ਕਲ ਹੈ। ਹਾਲਾਂਕਿ ਉਹਨਾਂ ਨੇ ਅਗਾਊਂ ਜ਼ਮਾਨਤ ਲਈ ਪਟੀਸ਼ਨਾਂ ਦਾਇਰ ਕਰ ਦਿੱਤੀਆਂ ਨੇ ਜ਼ਮਾਨਤ ਦੇ ਲਈ, ਲੇਕਿਨ ਸਾਰੇ ਰਸਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਨੇ ਬੰਦ ਕਰ ਦਿੱਤੇ। ਬੋਲਿਆ ਕਿਹਦੇ? ਕ੍ਰਿਸ਼ਨ ਕੁਮਾਰ ਦੇ। ਨੋਚਾਂ ਨੂੰ ਲੈ ਕੇ, ਧੁੱਸੀ ਬੰਨ੍ਹ ਨੂੰ ਲੈ ਕੇ, ਪੱਕੇ ਬੰਨਾਂ ਨੂੰ ਲੈ ਕੇ ਕਿ ਭਾਈ ਕ੍ਰਿਸ਼ਨ ਕੁਮਾਰ ਸਾਡੀ ਗੱਲ ਨਹੀਂ ਸੁਣਦਾ, ਉਹ ਸਿਰਫ ਗੱਲ ਸੁਣਦਾ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦੀ। ਜੋ ਇਹਨਾਂ ਦੇ ਆਕਾ ਅਰਵਿੰਦ Kejriwal, ਜੋ ਇਹਨਾਂ ਦੇ ਪਾਪਾ ਅਰਵਿੰਦ Kejriwal ਪੰਜਾਬ ਦੀ ਅਫਸਰਸ਼ਾਹੀ ਨੂੰ ਕਹਿੰਦੇ ਨੇ, ਉਹੀ ਗੱਲ ਕਰਦੇ ਨੇ, ਤੇ ਅੱਜ ਉਹਦਾ ਖਮਿਆਜਾ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਪੰਜਾਬ ਦੇ ਨਾਲ ਖੜਿਆ, ਪੰਜਾਬ ਦੇ ਹੱਕ ਲਈ ਬੋਲਿਆ ਤੇ ਫਿਰ ਤਸ਼ੱਦਦ ਕਰਨੇ ਸ਼ੁਰੂ ਕਰ ਦਿੱਤੇ। ਲੜਕਾ ਕਿੱਧਰ ਹਰਮੀਤ ਸਿੰਘ ਪਠਾਨ ਮਾਜਰਾ ਦਾ, ਲੜਕੀ ਕਿੱਧਰ, ਘਰਵਾਲੀ ਆਈਸੋਲੇਟਡ ਘਰ ਦੇ ਵਿੱਚ, ਉਹਦੇ ਪੰਜ ਆਪਰੇਸ਼ਨ ਨੇ, ਉਸ ਨੂੰ ਘਰ ਦੇ ਵਿੱਚੋਂ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ, ਕਿਉਂਕਿ ਸਿਕਿਉਰਿਟੀ ਹੀ ਇੰਨੀ ਲਗਾ ਦਿੱਤੀ ਗਈ ਹੈ। ਉਹਨਾਂ ਕਿਹਾ, ਮੈਂ ਆਵਾਂਗਾ, ਮੈਨੂੰ ਪਤਾ ਹੈ ਤੁਸੀਂ ਮੈਨੂੰ ਮਰਵਾ ਦੇਣਾ ਹੈ, ਮੈਨੂੰ ਪਤਾ ਹੈ ਤੁਸੀਂ ਮੇਰੇ ਤੇ ਜ਼ੁਲਮ ਢਾਉਣੇ ਨੇ। ਇੱਕ ਇੱਕ ਜ਼ੁਲਮ ਦੇ ਹਿਸਾਬ, ਇੱਕ ਇੱਕ ਜ਼ੁਲਮ ਦਾ ਹਿਸਾਬ ਲਿਆ ਜਾਵੇਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ, ਜਿਸ ਤਰ੍ਹਾਂ ਕੱਲ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ। ਅੱਜ ਰੋਏ ਵੀ, ਕੁਰਲਾਏ ਵੀ, ਭੁੱਬਾਂ ਵੀ ਮਾਰੀਆਂ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਹਰਮੀਤ ਸਿੰਘ ਪਠਾਨ ਮਾਜਰਾ ਨੇ ਕਿ ਭਾਈ ਇੰਨਾ ਧੱਕਾ, ਇੰਨਾ ਮੇਰੇ ਨਾਲ ਜ਼ੁਲਮ, ਇੰਨਾ ਜ਼ੁਲਮ ਨਾ ਕਰੋ ਕਿ ਮੈਂ ਆਪ ਦਾ ਆਪਾ ਖੋ ਬੈਠਾਂ, ਮੈਂ ਆਊਟ ਆਫ ਕੰਟਰੋਲ ਹੋ ਜਾਵਾਂ। ਉਹਨਾਂ ਦੂਸਰੇ ਮੰਤਰੀਆਂ ਅਤੇ ਵਿਧਾਇਕਾਂ ਨੂੰ ਕਿਹਾ, ਉਹਨਾਂ ਕਿਹਾ, ਅਸੀਂ ਭੇਡਾਂ ਹਾਂ, ਭੇਡਾਂ ਹੀ ਰਵਾਂਗੀਆਂ। ਕਿਸੇ ਮੰਤਰੀ, ਕਿਸੇ ਵਿਧਾਇਕ ਨੇ ਮੇਰੇ ਬਾਰੇ ਗੱਲ ਨਹੀਂ ਕੀਤੀ ਵਿਧਾਨ ਸਭਾ ਦੇ ਵਿੱਚ। ਇਹ ਸਮਾਂ ਹੈ ਮੇਰੀ ਗੱਲ ਨੂੰ ਰੱਖਿਆ ਜਾਵੇ। ਅਸੀਂ ਪੰਜਾਬ ਦੇ ਲਈ ਖੜਨ ਨੂੰ ਤਿਆਰ ਹਾਂ, ਪੰਜਾਬ ਦੇ ਲਈ ਮਰਨ ਨੂੰ ਤਿਆਰ ਹਾਂ, ਲੇਕਿਨ ਮੈਨੂੰ ਇੱਕ ਗਿਲਾ ਵੀ ਹੈ, ਸ਼ਿਕਵਾ ਹੀ ਵੀ ਹੈ ਪੰਜਾਬ ਦੇ ਲੋਕਾਂ ਤੇ, ਪੰਜਾਬ ਦੇ ਕਿਸਾਨਾਂ ਤੇ, ਕਿਸਾਨ ਆਗੂਆਂ ਤੇ, ਜਿਹੜੇ ਜਥੇਬੰਦੀਆਂ ਦੇ ਸਿਰਮੌਰ ਆਗੂ ਨੇ, ਜਿਹੜੇ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਕਰਦੇ ਨੇ, ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਅੱਜ ਉਹ ਮੇਰੇ ਨਾਲ ਖੜੇ ਨਹੀਂ। ਲਾਹਨਤ ਹੈ ਉਹਨਾਂ ਵਿਧਾਇਕਾਂ ਅਤੇ ਉਹਨਾਂ ਮੰਤਰੀਆਂ ਤੇ ਦੁੱਖ ਦੀ ਘੜੀ ਦੇ ਵਿੱਚ ਜਿਹੜੇ ਮੇਰੇ ਨਾਲ ਨਹੀਂ ਖੜੇ। ਕੱਲ ਉਹਨਾਂ ਦੇ ਧੀਆਂ ਪੁੱਤਰਾਂ ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਜਾਂ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਏਦਾਂ ਹੀ ਤਸ਼ੱਦਦ ਕਰੇਗੀ ਜਿਸ ਤਰ੍ਹਾਂ ਮੇਰੇ ਨਾਲ ਕੀਤੇ ਜਾ ਰਹੇ ਨੇ। ਹੁਣ ਆਮ ਆਦਮੀ ਪਾਰਟੀ ਦੇ ਮੌਜੂਦਾ ਵਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਸਹੀ ਨੇ ਜਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਸਹੀ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਹੀ ਨੇ? ਹਾਲਾਂਕਿ ਰਿਸ਼ਤੇ ਦੇ ਵਿੱਚ ਸੱਕੇ ਫੁੱਫੜ ਲੱਗਦੇ ਨੇ ਹਰਮੀਤ ਸਿੰਘ ਪਠਾਨ ਮਾਜਰਾ ਭਗਵੰਤ ਮਾਨ ਹੋਣਾਂ ਦੀ ਧਰਮ ਪਤਨੀ ਦੇ। ਹੁਣ ਆਉਣ ਵਾਲਾ ਸਮਾਂ ਕੀ ਕਹਿੰਦਾ ਹੈ, ਕਿਹੜੇ ਮਿਜਾਜ ਵਿੱਚ ਗੱਲ ਕੀਤੀ ਜਾਵੇਗੀ, ਕਿਉਂਕਿ ਇੱਕ ਵਾਰ ਫਿਰ ਉਹਨਾਂ ਨੇ ਕਿਹਾ ਹੈ ਕਿ ਦਿੱਲੀ ਦਾ ਲਾਲਾ ਮੇਰੇ ਪੂਰੇ ਪਰਿਵਾਰ ਤੇ ਤਸ਼ੱਦਦ ਕਰ ਰਿਹਾ ਹੈ।